ਅੱਜ ਸਾਰੇ ਸੰਸਾਰ ਖੁਦਾਵੰਦ ਯੀਸ਼ੂ ਮਸੀਹ ਦਾ ਸਲੀਬੀ ਮੌਤ ਨੂੰ ਯਾਦ ਕਰਦੇ ਹਾਂ। ਇਸ ਲਈ ਅਸੀਂ ਕਿਹਾ ਜਾਂਦੇ ਹਨ ਗੁੱਡ ਫਰਾਈਡੇ ਜਾਂ ਪਾਕ ਸ਼ੁੱਕਰਵਾਰ। ਅਤੇ ਅਸੀਂ ਇੱਥੇ ਗੁਰਦਾਸਪੁਰ ਦੇ ਵਿੱਚ ਵੀ ਖੁਦਾਵੰਦ ਯੀਸ਼ੂ ਮਸੀਹ ਦੇ ਇਸ ਦੁੱਖ ਭੋਗ ਦੀ ਯਾਤਰਾ ਨੂੰ ਯਾਤਰਾ ਦੇ ਵਿੱਚ ਅਸੀਂ ਭਾਗ ਲਿਆ ਹੈ, ਜਿਸ ਦੀ ਸ਼ੁਰੂਆਤ ਅਸੀਂ ਲਿਟਲ ਫਲਾਵਰ ਕਨਵੈਂਟ ਸਕੂਲ ਗੁਰਦਾਸਪੁਰ ਤੋਂ ਸ਼ੁਰੂ ਕਰਕੇ ਪੰਡੋਰੀ ਰੋਡ ਤੇ ਜੋ ਕੈਥੋਲਿਕ ਚਰਚ ਹੈ, ਕੈਥੋਲਿਕ ਚਰਚ ਦੇ ਵਿੱਚ ਸਮਾਪਤ ਕੀਤਾ ਗਿਆ ਹੈ। ਅਤੇ ਇਸ ਦਿਨ ਕਿ ਸਾਰੇ ਸੰਸਾਰ ਦੇ ਵਿੱਚ ਖੁਦਾਵੰਦ ਯੀਸ਼ੂ ਮਸੀਹ ਨੇ ਜੋ ਕੁਰਬਾਨੀ, ਆਪਣੇ ਜੀਵਨ ਕੁਰਬਾਨ ਦੇ ਕੇ ਸਾਰੀ ਮਨੁੱਖ ਜਾਤੀ ਨੂੰ ਪਾਪਾਂ ਤੋਂ ਬਚਾਇਆ ਹੈ, ਅਤੇ ਪ੍ਰਭੂ ਯੀਸ਼ੂ ਮਸੀਹ ਦੇ ਇਸ ਵੱਡੀ ਕੁਰਬਾਨੀ ਨੂੰ ਯਾਦ ਕਰਦੇ ਹਾਂ। ਅਤੇ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਜਦੋਂ ਗੁੱਡ ਫਰਾਈਡੇ ਇੱਥੇ ਗੁਰਦਾਸਪੁਰ ਦੇ ਵਿੱਚ ਮਨਾਇਆ ਜਾਂ ਯਾਦ ਕੀਤਾ ਹੈ ਖੁਦਾਵੰਦ ਯੀਸ਼ੂ ਮਸੀਹ ਦੇ ਉਸ ਮਹਾਨ ਕੁਰਬਾਨੀ ਨੂੰ। ਇਹ ਕੁਰਬਾਨੀ ਸਾਨੂੰ ਇਸ ਲਈ ਯਾਦ ਦਿਲਾਉਂਦੇ ਹਨ ਕਿ ਖੁਦਾਵੰਦ ਯੀਸ਼ੂ ਮਸੀਹ ਨੇ ਸਾਰੇ ਸੰਸਾਰ ਦੇ, ਸਾਰੀ ਮਨੁੱਖ ਜਾਤੀ ਦੇ ਪਾਪਾਂ ਦੇ ਲਈ ਆਪਣੇ ਜੀਵਨ ਕੁਰਬਾਨ ਦੇ ਦਿੱਤਾ। ਇਸ ਕਰਕੇ ਕਹਿੰਦੇ ਹਨ ਗੁੱਡ ਫਰਾਈਡੇ। ਗੁੱਡ ਦਾ ਅਰਥ ਹੈ ਕਿ ਚੰਗਾ, ਅਤੇ ਇੱਕ ਇਨਸਾਨ ਕਿ ਆਪਣੇ ਜੀਵਨ ਕੁਰਬਾਨ ਦੇ ਕੇ ਸਾਰੀ ਮਨੁੱਖ ਜਾਤੀ ਨੂੰ ਪਾਪਾਂ ਤੋਂ ਬਚਾਇਆ। ਇਸ ਤੋਂ ਵੱਡਾ ਹੋਰ ਕੋਈ ਚੰਗਾ, ਇਸ ਤੋਂ ਕੋਈ ਇਸ ਤੋਂ ਵੱਡਾ ਹੋਰ ਕੋਈ ਮਹਾਨ ਕੰਮ ਨਹੀਂ ਜਿਸ ਦੇ ਜਿਸ ਨੇ ਜੋ ਖੁਦਾਵੰਦ ਯੀਸ਼ੂ ਮਸੀਹ ਨੇ ਸਾਰੀ ਮਨੁੱਖ ਜਾਤੀ ਦੇ ਲਈ ਕੀਤਾ ਹੈ। ਤੇ ਇਸ ਲਈ ਅਸੀਂ ਗੁੱਡ ਫਰਾਈਡੇ ਕਹਿ ਕੇ ਮਨਾਉਂਦੇ ਹਨ ਜਾਂ ਯਾਦ ਕਰਦੇ ਹਨ ਕਿ ਖੁਦਾਵੰਦ ਯੀਸ਼ੂ ਮਸੀਹ ਨੇ ਕਿ ਪਾਪਾਂ ਤੋਂ ਸਾਰੀ ਮਨੁੱਖ ਜਾਤੀ ਨੂੰ ਬਚਾਇਆ ਹੈ ਅਤੇ ਇੱਕ ਚੰਗੇ ਕੰਮ ਅਸੀਂ ਕੀ- ਅ, ਖੁਦਾਵੰਦ ਯੀਸ਼ੂ ਮਸੀਹ ਨੇ ਕੀਤਾ ਹੈ, ਜੋ ਆਮ ਲੋਕਾਂ ਦੇ ਲਈ ਕਰਨਾ ਔਖਾ ਹੈ, ਜਿਨ੍ਹਾਂ ਦੇ ਜੀਵਨ ਦੇ ਵਿੱਚ ਜੇ ਜਦੋਂ ਕੋਈ ਛੋਟਾ ਮੋਟਾ ਦੁੱਖ ਵੀ ਆਵੇ, ਉਹ ਦੁੱਖ ਦਾ ਸਾਹਮਣਾ ਕਰਨ ਦੇ ਲਈ ਤਿਆਰ ਨਹੀਂ। ਲੇਕਿਨ ਖੁਦਾਵੰਦ ਯੀਸ਼ੂ ਮਸੀਹ ਨੇ ਸੰਸਾਰ ਦੇ ਬੋਝ ਨੂੰ ਚੁੱਕ ਕੇ ਕਿ ਸਲੀ ਕਲੀਬ ਦੇ ਉੱਤੇ ਸ- ਕਲਵਰੀ ਪਹਾੜ ਦੇ ਉੱਤੇ ਸਲੀਬ ਦੇ ਅ, ਸਲੀਬ ਦੇ ਰਾਹੀਂ ਸਾਨੂੰ ਸਾਰਿਆਂ ਨੂੰ ਮੁਕਤੀ ਅਤੇ ਨਜਾਤ ਦਿੱਤਾ ਹੈ।